Singh Vishnu ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀ, ਸਾਹਿਬ ਸਤਿਗੁਰ ਦੀਆਂ ਜਿੰਨੀਆਂ ਵੀ ਸਿਫਤਾਂ ਕਰ ਲਈਆਂ ਉਨੀਆਂ ਹੀ ਥੋੜ੍ਹੀਆਂ। ਵੀਰਾਂ ਨੇ ਸਿਫਤਾਂ ਕੀਤੀਆਂ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੇ ਸਭ ਕੋਏ। ਚੰਗਾ ਨਾਉ ਰਖਾਏ ਕੇ ਜਸ ਕੀਰਤ ਜਗ ਲੇ, ਜੇ ਤਿਸ ਨਜ਼ਰ ਨਾ ਆਵੀ ਤੇ ਬਾਤ ਨਾ ਪੁੱਛੇ ਕਿ ਇਹਦੀ ਨਜ਼ਰਾਂ 'ਚ ਆ ਗਏ ਤੁਸੀਂ ਸ਼ੁਕਰ ਕਰ ਲਓ ਉਹਦਾ ਭਗਵਾਨ ਦਾ। ਕੀ ਹੈ ਜਿਹੜੇ ਬਾਣੀ ਪੜ੍ਹਦੇ ਆ, ਕਹਿਣਾ ਤੇ ਨਹੀਂ ਚਾਹੀਦਾ। ਇਹ ਪਰਮੇਸ਼ਰ ਨੇ ਆ ਕੇ ਯੁੱਗਾਂ ਦੀ ਵੀ ਉਮਰ ਦੱਸ ਦਿੱਤੀ ਆ ਵੀ ਚੌਂ ਯੁੱਗਾਂ ਦੀ ਉਮਰ ਕਿੰਨੀ ਆ। ਹੋ ਸਕਦਾ ਕਿਸੇ ਨੂੰ ਨਾ ਪਤਾ ਹੋਵੇ ਵੀ ਚੌਂ ਯੁੱਗ ਦੀ ਉਮਰ ਕਿੰਨੀ ਆ। ਸਤਯੁਗ ਦੀ ਉਮਰ ਆ 17,28,000 ਸਾਲ, ਤ੍ਰੇਤੇ ਦੀ ਆ 12,96,000 ਸਾਲ, ਦੁਆਪਰ ਦੀ ਆ 8,64,000 ਸਾਲ, ਕਲਯੁਗ ਦੀ ਆ 4,32,000 ਸਾਲ। ਚੌਵਾਂ ਨੂੰ ਟੋਟਲ ਕੀਤਾ ਜਾਵੇ ਤਾਂ 43,20,000 ਸਾਲ ਬਣਦੇ। ਤੇ ਆਪਾਂ ਕੀ ਦੱਸ ਲਾਂਗੇ, ਕੋਈ 50 ਦਾ, 60 ਦਾ, 70 ਦਾ ਹੋਊ, ਕੀ ਅਸੀਂ ਦੱਸ ਲਾਂਗੇ। ਇਹ ਪਰਮੇਸ਼ਰ ਹੀ ਨੇ ਦੱਸਿਆ ਵੀ ਜੇ ਤੇ ਉਹਦੀ ਨਜ਼ਰ ਹੋ ਗਈ ਬਸ ਉਹਦੇ ਬੱਲੇ ਬੱਲੇ ਆ। ਵਿਰਲੇ ਵਿਰਲੇ ਕਰਨ ਤਾਰੀਫਾਂ ਰੱਬ ਦੀਆਂ, ਕਰਮਾਂ ਵਾਲਿਆਂ ਨੂੰ ਇਹੋ ਜਿਹੀਆਂ ਘੜੀਆਂ ਲੱਭਦੀਆਂ। ਆ ਲੋਕੋ ਕਰਮਾਂ ਵਾਲਿਆਂ ਨੂੰ ਇਹੋ ਜਿਹੀਆਂ ਘੜੀਆਂ ਲੱਭਦੀਆਂ। ਸਾਰੀ ਸ੍ਰਿਸ਼ਟੀ ਤੇ ਸਾਰੀ ਕਾਇਨਾਤ ਤੇ ਕੋਈ ਨਹੀਂ ਤੇਰੇ ਤੁਲ ਲੱਗਦਾ। ਕਿਤੇ ਸਾਡਾ ਵੀ ਬੇੜਾ ਬੰਨੇ ਲਾ ਦੇ, ਤੇਰਾ ਕਿਹੜਾ ਮੁੱਲ ਲੱਗਦਾ। ਸਾਡਾ ਸਾਰਿਆਂ ਦਾ ਬੇੜਾ ਬੰਨੇ ਲਾ ਦੇ, ਤੇਰਾ ਕਿਹੜਾ ਮੁੱਲ ਲੱਗਦਾ।
ਤੇ ਸਾਨੂੰ ਕੀ ਦੱਸਿਆ ਵੀ ਜਦੋਂ ਉਹ ਆਇਆ ਗੁਰੂਆਂ ਪੀਰਾਂ ਪੈਗੰਬਰਾਂ ਅਵਤਾਰ ਨੇ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪੁੱਛ ਲਓ। ਪ੍ਰੇਮ ਵਸ ਪੈ ਕੇ ਪ੍ਰੀਤਾਂ ਗੂੜੀਆਂ ਨੇ ਪਾ ਲਈਆਂ। ਪ੍ਰੇਮ ਵਸ ਪੈ ਕੇ ਪ੍ਰੀਤਾਂ ਗੂੜੀਆਂ ਨੇ ਪਾ ਲਈਆਂ। ਸੋਹਣਿਆ ਰੱਬਾ ਅਸੀਂ ਤੇਰੇ ਨਾਲ ਲਾ ਲਈਆਂ। ਸੱਚੇ ਪਾਤਸ਼ਾਹ ਜੀ ਅਸੀਂ ਤੇਰੇ ਨਾਲ ਲਾ ਲਈਆਂ। ਤੂੰ ਹੀ ਸਾਡੀ ਜਿੰਦ ਆਂ ਤੇ ਤੂੰ ਹੀ ਸਾਡੀ ਜਾਨ ਆ। ਤੂੰ ਹੀ ਸਾਡੀ ਜਿੰਦ ਆਂ ਤੇ ਤੂੰ ਹੀ ਸਾਡੀ ਜਾਨ ਆ। ਤੇਰੇ ਨਾਲ ਵਸਦਾ ਸਾਡਾ ਇਹ ਜਹਾਨ ਆ। ਜੇ ਅਸੀਂ ਕਹੀਏ ਨਾ ਅਸੀਂ ਚਾਵਾਂ ਛੱਡੀਆਂ, ਸ਼ਰਾਬਾਂ ਨਹੀਂ ਪੀਂਦੇ, ਆਹ ਨਹੀਂ ਕਰਦੇ, ਇਹ ਵੀ ਇਹਦੀ ਕਿਰਪਾ ਹੀ ਜੇ। ਜੇ ਆਏ ਨਹੀਂ ਪੀਂਦੇ ਤੇ ਮਾਣ ਆ ਜਾਣਾ ਜੇ ਤੁਹਾਨੂੰ, ਇਹਨੇ ਕਿਰਪਾ ਕਰਕੇ ਛਡਾਈਆਂ। ਪ੍ਰੇਮ ਵਸ ਪੈ ਕੇ ਪ੍ਰੀਤਾਂ ਗੂੜੀਆਂ ਨੇ ਪਾ ਲਈਆਂ।
ਸੱਚਿਆ ਰੱਬਾ ਅਸੀਂ ਤੇਰੇ ਨਾਲ ਲਾ ਲਈਆਂ, ਸੋਹਣਿਆ ਰੱਬਾ ਅਸੀਂ ਤੇਰੇ ਨਾਲ ਲਾ ਲਈਆਂ। ਤੂੰ ਹੀ ਸਾਡੀ ਜਿੰਦ ਆਂ ਤੇ ਤੂੰ ਹੀ ਸਾਡੀ ਜਾਨ ਆ, ਤੇਰੇ ਨਾਲ ਵਸਦਾ ਸਾਡਾ ਏ ਜਹਾਨ ਆ। ਚਾਵਾਂ ਤੇ ਸ਼ਰਾਬਾਂ ਕਰ ਕਿਰਪਾ ਛਡਾ ਲਈਆਂ, ਸੋਹਣਿਆ ਰੱਬਾ ਅਸੀਂ ਤੇਰੇ ਨਾਲ ਲਾ ਲਈਆਂ। ਸੱਚੇ ਪਾਤਸ਼ਾਹ ਜੀ ਅਸੀਂ ਤੇਰੇ ਨਾਲ ਲਾ ਲਈਆਂ। ਸਤ ਸੁੰਦਰ ਸਰੂਪ ਤੇਰਾ ਸੋਹਣਾ ਹੈ ਜਹਾਨ ਤੋਂ, ਸਤ ਸੁੰਦਰ ਸਰੂਪ ਤੇਰਾ ਸੋਹਣਾ ਹੈ ਜਹਾਨ ਤੋਂ। ਭਗਤਾਂ ਦਾ ਸਿਰ ਤਾਜ ਤੇ ਪਿਆਰਾ ਹੈ ਪ੍ਰਾਣ ਤੋਂ। ਅਸੀਂ ਤੇਰੇ ਹੋ ਗਏ ਗੰਢਾਂ ਪੱਕੀਆਂ ਨੇ ਪਾ ਲਈਆਂ, ਸੋਹਣਿਆ ਰੱਬਾ ਅਸੀਂ ਤੇਰੇ ਨਾਲ ਲਾ ਲਈਆਂ। ਸੱਚੇ ਪਾਤਸ਼ਾਹ ਜੀ ਅਸੀਂ ਤੇਰੇ ਨਾਲ ਲਾ ਲਈਆਂ। ਓ ਮੱਕੇ ਗਿਆਂ ਗੱਲ ਮੁੱਕਣੀ ਨਹੀਂ ਜੇ, ਤੇ ਜੇ ਨਾ ਦਿਲੋਂ ਮੁਕਾਈਏ। ਮੱਕੇ ਗਿਆਂ ਗੱਲ ਮੁੱਕਣੀ ਨਹੀਂ ਜੇ, ਜੇ ਨਾ ਦਿਲੋਂ ਮੁਕਾਈਏ। ਓ ਗੰਗਾ ਗਿਆਂ ਵੀ ਗਤੀ ਨਹੀਂ ਹੋਣੀ, ਤੇ ਭਾਵੇਂ ਸੌ ਸੌ ਚੁੱਭੀਆਂ ਲਾਈਏ। ਫਿਰ ਲਾਈਨ ਸੁਣ ਲਿਓ। ਮੱਕੇ ਗਿਆਂ ਗਤੀ ਨਹੀਂ ਹੋਣੀ, ਤੇ ਭਾਵੇਂ ਕਿੰਨਾ ਵੀ ਰੱਬ ਧਿਆਈਏ। ਓ ਗੰਗਾ ਗਿਆਂ ਗਤੀ ਨਹੀਂ ਹੋਣੀ, ਤੇ ਭਾਵੇਂ ਸੌ ਸੌ ਚੁੱਭੀਆਂ ਲਾਈਏ। ਨਾ ਰੱਬ ਮਿਲਦਾ ਵਿੱਚ ਮੰਦਰਾਂ ਦੇ, ਤੇ ਨਾ ਰੱਬ ਵਿੱਚ ਮਸੀਤਾਂ। ਵੀਰੋ ਭੈਣੋ ਰੱਬ ਉਹਨਾਂ ਨੂੰ ਮਿਲਦਾ, ਸਾਫ਼ ਜਿਨ੍ਹਾਂ ਦੀਆਂ ਨੀਤਾਂ। ਤੇ ਤੁਹਾਨੂੰ ਰੱਬ ਸਬੱਬੀ ਮਿਲ ਗਿਆ, ਤੇ ਹੁਣ ਮੰਗ ਲਓ ਚਰਨ ਪਰੀਤਾਂ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।